ਪੰਜਾਬ ਜੰਮੂ ਕਸ਼ਮੀਰ ਬਾਰਡਰ ਤੇ ਜੰਮੂ ਕਸ਼ਮੀਰ ਦੇ ਪਿੰਡ ਕੀੜੀਆਂ ਗੰਡਿਆਲ ਵਿਖੇ ਵੇਖੇ ਗਏ ਦੋ ਸ਼ੱਕੀ। ਬੀਤੀ ਸ਼ਾਮ ਮੋਟਰਸਾਈਕਲ ਤੇ ਦੋ ਬੈਗਾਂ ਦੇ ਨਾਲ ਵੇਖੇ ਗਏ ਸ਼ੱਕੀ। ਤਸਵੀਰਾਂ ਹੋਈਆਂ ਸੀਸੀਟੀਵੀ 'ਚ ਕੈਦ। ਜੰਮੂ ਕਸ਼ਮੀਰ ਪੁਲਿਸ ਨੇ ਵਧਾਈ ਚੌਕਸੀ। ਕੀੜੀਆਂ ਗੰਡਿਆਲ ਪੁਲਿਸ ਚੌਂਕੀ ਤੇ ਮੁਲਾਜ਼ਮ ਹੋਏ ਮੁਸਤੈਦ। ਵਾਹਨਾਂ ਦੀ ਕੀਤੀ ਜਾ ਰਹੀ ਹੈ ਬਾਰੀਕੀ ਦੇ ਨਾਲ ਚੈਕਿੰਗ। ਜ਼ਿਲ੍ਹਾ ਪਠਾਨਕੋਟ ਤੋਂ ਬਾਅਦ ਹੁਣ ਪੰਜਾਬ ਦੇ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਪਿੰਡ ਕੀੜੀਆਂ ਗੰਡਿਆਲ ਵਿਖੇ ਮੋਟਰਸਾਈਕਲ ਤੇ ਦੋ ਸ਼ੱਕੀ ਵੇਖੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਦਿਸ ਰਹੀਆਂ ਹਨ। ਇਸ ਸੰਬੰਧੀ ਜਦ ਪ੍ਰਤੱਖਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੀਤੀ ਸ਼ਾਮ ਛੇ ਵਜੇ ਦੇ ਕਰੀਬ ਦੋ ਲੋਕ ਮੋਟਰਸਾਈਕਲ ਤੇ ਸੀ, ਜਿਨ੍ਹਾਂ ਕੋਲ ਵੱਡੇ ਵੱਡੇ ਬੈਗ ਵੀ ਸੀ। ਲੋਕਾਂ ਨੇ ਦੱਸਿਆ ਕਿ ਸਾਨੂੰ ਸ਼ੱਕ ਤਾਂ ਹੋਇਆ, ਕਿਉਂਕਿ ਪਹਿਲਾਂ ਇਹਨਾਂ ਦੋਹਾਂ ਲੋਕਾਂ ਨੂੰ ਇਲਾਕੇ 'ਚ ਨਹੀਂ ਦੇਖਿਆ ਗਿਆ ਸੀ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਜੰਮੂ ਕਸ਼ਮੀਰ ਪੁਲਿਸ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਉਹਨਾਂ ਸ਼ੱਕੀ ਲੋਕਾਂ ਨੇ ਖਾਕੀ ਰੰਗ ਦੇ ਕੱਪੜੇ ਪਾਏ ਹੋਏ ਸੀ ਅਤੇ ਇੱਕ ਸ਼ਖਸ ਦੀ ਲੰਬੀ ਦਾੜ੍ਹੀ ਸੀ ਅਤੇ ਦੂਜੇ ਸ਼ੱਕੀ ਦੇ ਸਿਰ ਤੇ ਟੋਪੀ ਪਾਈ ਹੋਈ ਸੀ। ਲੋਕਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਗਈ, ਪਰ ਉਹਨਾਂ ਦਾ ਕੋਈ ਵੀ ਪਤਾ ਨਹੀਂ ਚੱਲਿਆ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
क्या नाम है आपका?
सुरेश कुमार।
क्या देखा कल?
वो इधर से ब- दो बंदे गए मोटरसाइकिल से साढ़े छः बजे। वो बैग टंगे ही दो दो रखे ही बड़े बड़े, एक पीछे टंगे ही।
ਫੌਜੀ ਕਲਰ।
फौजी कलर के कपड़े पाए, एक टोपी पाई थी, एक इदा ही और सीधा इधर निकल निकल गए। फिर ਅਸੀਂ देखा तो सारे ने बताया, फिर गाड़ी आई पुलिस की, उन्होंने देख के फिर सीधा इधर चले गए।
आपने खुद देखा था उसको?
हाँ जी, हम यहीं पे बैठे थे।
कपड़े कौन से डाले थे उन्होंने?
फौजी रंग के कपड़े थे उनके पास एक।
आर्मी की वर्दी थी या फौजी रंग के कपड़े?
नहीं, जैसे वो आज आप इन्होंने डाला है ना साहब ने, उस तरह के वो डाले होते डाले थे।
कहाँ से कहाँ गए वो?
इधर से निकल गए सीधा।
क्रशर से निकल गए?
हाँ जी।
ਮੇਰਾ ਨਾਮ ਠਾਕੁਰ ਬਿਸ਼ਨ ਸਿੰਘ।
ਕੀ ਗੱਲ ਹੋਈ ਕੱਲ੍ਹ?
ਕੱਲ ਸਰ ਸ਼ਾਮੀ ਸਾਢੇ ਛੇ ਵਜੇ ਦੀ ਗੱਲ ਹੈ। ਇਹ ਤੇ ਢਾਬਾ ਹੈਗਾ, ਇਹ ਰੋਡ ਆਇਆ ਹੈ ਚੌਂਕੀ ਤੋਂ ਆਇਆ ਹੈ ਗੰਡਿਆਲ ਤੋਂ, ਤੇ ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਅਣਪਛਾਤੇ ਬੰਦੇ ਆ। ਉਹਨਾਂ ਨੇ ਬੈਗ ਰੱਖਿਆ ਇੱਕ ਸੈਂਟਰ 'ਚ, ਇੱਕ ਪਿੱਛੇ। ਮੇਰਾ ਇੱਕ ਲੇਬਰ ਦਾ ਬੰਦਾ ਉੱਥੇ ਬੈਠਾ ਸੀ ਤੇ ਇੱਕ ਇੱਥੇ ਢਾਬੇ ਵਾਲੇ ਬੈਠੇ ਸੀ।
ਮੈਂ ਬੈਠਾ
ਇਹਨਾਂ ਉਹ ਬੰਦੇ ਦੇਖੇ ਆ, ਇਹਨਾਂ ਆ ਕੇ ਮੈਨੂੰ ਦੱਸਿਆ ਜੀ ਇੱਧਰ ਨੂੰ ਕੋਈ ਬੰਦੇ ਗਏ ਆ। ਮੈਂ ਦਫ਼ਤਰ ਬੈਠਾ ਸੀ। ਫਿਰ ਉਹਦੇ ਬਾਅਦ ਮਗਰ ਮਗਰ ਪੁਲਿਸ ਚੌਂਕੀ ਤੋਂ ਐਸਆਈ ਹੈ ਤੇ ਕੁਝ ਬੰਦੇ ਹੋਰ ਨਾਲ ਉਹਨਾਂ ਦੇ ਆਏ ਆ ਸਿਵਲ ਚ। ਉਹਨਾਂ ਆ ਕੇ ਤੇ ਫਿਰ ਸਾਨੂੰ, ਅਸੀਂ ਉਹਨਾਂ ਨੂੰ ਕਿਹਾ ਵੀ ਅੱਗੇ ਨੂੰ ਬੰਦੇ ਗਏ ਆ। ਉਹਨਾਂ ਨੂੰ ਅੱਗੇ ਏਐਸਆਈ ਸਾਹਿਬ ਲੱਭਣ ਚਲ ਗਏ ਬੰਦਿਆਂ ਨੂੰ। ਮਗਰੋਂ ਕੁਝ ਬੰਦੇ ਆਏ, ਉਹਨਾਂ ਅਸੀਂ ਫਿਰ ਕੈਮਰੇ 'ਚ ਦੇਖਿਆ ਤੇ ਵਾਕਿਆ ਉਹ ਬੰਦੇ ਮੋਟਰਸਾਈਕਲ ਤੇ ਗਏ ਆ, ਜੋ ਪਛਾਣ 'ਚ ਨਹੀਂ ਆਉਂਦੇ।
ਇਹ ਏਰੀਆ ਕਿਹੜਾ ਪੈਂਦਾ ਹਿਮਾਚਲ?
ਇਹ ਇਹ ਜੇ ਐਂਡ ਕੇ the area ਹੈਗਾ ਜਿੱਥੇ ਕੀੜੀ ਗੰਡਿਆਲ।
ਕੀੜੀਆਂ ਗੰਡਿਆਲ।
ਤੁਹਾਡਾ ਕੀ ਗੱਲ ਹੋਈ ਕੱਲ੍ਹ?
ਅਸ਼ੋਕ ਕੁਮਾਰ ਜੀ। ਕੱਲ ਉਹੀ ਸਾਢੇ ਕੁ ਛੇ ਵਜੇ ਨਾਲ ਦੋ ਬੰਦੇ ਮੋਟਰਸਾਈਕਲ ਆਏ ਨੇ ਇਧਰੋਂ। ਨੰਬਰ ਪਲੇਟ ਵੀ ਉਹਦੀ ਪਹਿਲੀ ਪੁਰਾਣੀ ਪਲੇਟ ਨਹੀਂ ਜਿਹੜੀ ਇਦਾਂ ਹੁੰਦੀ ਟੁੱਟੀ ਜਿਹੀ, ਉਹ ਪਲੇਟ ਲੱਗੀ ਸੀ। ਇੱਕ ਬੰਦਾ ਦਾੜੀ ਵਾਲਾ, ਗੱਭੇ ਦੋ ਬੈਗ ਰੱਖੇ ਫੌਜੀ ਬੈਗ ਹੀ। ਤੇ ਸਾ- ਇੱਕ ਨੇ ਫੌਜੀ ਕਟਿੰਗ ਕਰਾਈ ਦੀ, ਪਿਛਲੇ ਬੰਦਾ ਖੜਾ। ਸਾਨੂੰ ਡਾਊਟ ਹੋਇਆ, ਮੈਂ ਯਾਰ ਸਾਡੇ ਇੱਥੇ ਕੋਈ ਗੁੱਜਰਾਂ ਦੇ ਫੌਜੀ ਫਾਜੀ ਤੇ ਕੋਈ ਹੈ ਹੀ ਨਹੀਂ, ਨਾਲੇ ਬੰਦੇ ਉੱਪਰ ਆ। ਸਾਨੂੰ ਬੜਾ ਡਾਊਟ ਪਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨੇ ਅੱਗੇ ਦੇਖਿਆ ਉਧਰੋਂ ਤੱਕ ਪਿੱਛੋਂ ਕੋਈ ਗੱਡੀ ਆ ਗਈ ਹੈ ਕੋਈ। ਫਿਰ ਸਿਵਲ ਦੋ ਪੁਲਿਸ ਵਾਲੇ ਸੀ ਤਿੰਨ ਚਾਰ, ਉਹਨੇ ਪੁੱਛਿਆ, ਸਾਨੂੰ ਦੱਸਿਆ ਉਹਨੇ ਵੀ ਇੱਧਰ ਨੂੰ ਗਏ ਥੱਲੇ। ਬਾਅਦ ਵਿੱਚ ਚੈੱਕ ਚੁੱਕ ਕੀਤਾ, ਪਤਾ ਨਹੀਂ ਕੀ ਹੋਇਆ।
ਕਿਸ ਤਰ੍ਹਾਂ ਦਾ ਹੁਲੀਆ, ਕਿਸ ਤਰ੍ਹਾਂ ਦਾ ਸੀਗਾ, ਹਥਿਆਰ ਹਥਿਊਰ ਆਇਆ ਕੋਈ?
ਨਹੀਂ ਤੇ ਉਹ ਇਹ ਨਹੀਂ ਪਤਾ, ਬੈਗ ਰੱਖੇ ਉਹਨੇ ਦੋ ਵੱਡੇ ਵੱਡੇ ਬੈਗ ਰੱਖੇ ਸੈਂਟਰ 'ਚ। ਉਹਨਾਂ ਨੇ ਕੀ ਹੈ ਕੀ ਨਹੀਂ, ਕੀ ਕਹਿ ਸਕਦਾ, ਬੰਦੇ ਅਣਪਛਾਣੇ।
ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਉਹ ਕੈਮਰੇ 'ਚ ਆ, ਲੇਕਿਨ ਕੈਮਰੇ 'ਚ ਉਹਦੀ ਫੋਟੋ ਕਲੀਅਰ ਨਹੀਂ ਆਉਂਦੀ। ਅਸੀਂ ਜਾਈਏ ਸਾਡੀ ਫੋਟੋ ਕਲੀਅਰ ਆਉਂਦੀ ਹੈ, ਉਹਦੀ ਫੋਟੋ ਕਲੀਅਰ ਕਿਉਂ ਨਹੀਂ ਆਈ? ਇਹ ਜੀ ਕੋਈ ਨਹੀਂ ਸਾਨੂੰ ਪਤਾ ਲੱਗਾ। ਇੱਕ ਨੇ ਟੋਪੀ ਪਾਈ ਦੀ। ਹੁਣ ਦੇਖੋ ਕੈਮਰਾ ਦੇਖ ਸਕਦੇ ਤੁਸੀਂ, ਇੱਥੇ ਅਜੇ ਵੀ ਹੈ ਫੋਟੋ, ਸਾਡੇ ਕੋਲ ਮੋਬਾਈਲ 'ਚ ਵੀ ਹੈ, ਲੇਕਿਨ ਜਿੱਲੇ ਉਹ ਲੰਘਦੇ ਨੇ ਉਹਦੀ ਫੋਟੋ ਨਹੀਂ ਆਉਂਦੀ। ਹੋਰ ਕੋਈ ਮੋਟਰਸਾਈਕਲ ਲੰਘੇ ਫੋਟੋ ਕਲੀਅਰ ਆਉਂਦੀ ਹੈ, ਉਹਨਾਂ ਦੀ ਫੋਟੋ ਕਲੀਅਰ ਨਹੀਂ ਆਈ।